ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ ਅਤੇ ਆਪਦੇ ਪੇਪਰਾਂ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਦੋਸਤੋ, ਤਾਂ ਇਸ ਤੋਂ ਪਹਿਲਾਂ ਚਾਰ ਪਾਰਟ ਹੋ ਗਏ ਹਨ, ਗੁਰੂ ਸਾਹਿਬਾਨਾਂ ਦੇ ਨਾਲ ਰਿਲੇਟਡ ਕੁਐਸਚਨ ਤੁਹਾਨੂੰ ਕਰਵਾਏ ਜਾ ਰਹੇ ਹਨ। ਜਿਸ ਤਰ੍ਹਾਂ ਕਿ ਜਿਨ੍ਹਾਂ ਨੇ ਦੇਖੀ ਹੈ ਉਹਨਾਂ ਨੂੰ ਤਾਂ ਪਤਾ ਹੋਵੇਗਾ, ਜਿਨ੍ਹਾਂ ਨੇ ਨਹੀਂ ਦੇਖਿਆ ਉਹਨਾਂ ਨੂੰ ਦੱਸ ਦੇਵਾਂ ਕਿ ਹਰੇਕ ਵੀਡੀਓ ਦੇ ਵਿੱਚ ਤੀਹ ਕੁਐਸਚਨ ਕਰਵਾਏ ਜਾ ਰਹੇ ਹਨ ਅਤੇ ਉਹ ਵੀ ਉਹ ਕੁਐਸਚਨ ਜੋ ਪੇਪਰਾਂ ਦੇ ਵਿੱਚ ਵਾਰ-ਵਾਰ ਵਾਰ-ਵਾਰ ਪੁੱਛੇ ਜਾ ਰਹੇ ਹਨ। ਤਾਂ ਦੋਸਤੋ, ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰੋ ਜਾਂ ਉਸ ਨੂੰ ਕੀ ਹੈ ਕੁਐਸਚਨ ਨੂੰ ਐਂਡ ਤੱਕ ਦੇਖੋ, ਦੇਖੋ ਕਿ ਪੇਪਰ ਦੇ ਵਿੱਚ ਇਹ ਕੁਐਸਚਨ ਸਾਨੂੰ ਪੁੱਛਿਆ ਜਾ ਸਕਦਾ ਹੈ। ਅਤੇ ਦੋਸਤੋ, ਅੱਜ ਮੈਂ ਇਹ ਕਰਾਂਗਾ ਕਿ ਕੋਈ ਵੀ ਕੁਐਸਚਨ ਹੋਵੇਗਾ, ਪਹਿਲਾਂ ਦੋ ਤੋਂ ਤਿੰਨ ਸੈਕਿੰਡ ਤੁਹਾਨੂੰ ਟਾਈਮ ਦੇਵਾਂਗਾ, ਤੁਸੀਂ ਉਸ ਦਾ ਆਨਸਰ ਕਮੈਂਟ ਬਾਕਸ ਵਿੱਚ ਦੱਸਿਓ ਅਤੇ ਬਾਅਦ ਵਿੱਚ ਉਸ ਦਾ ਆਨਸਰ ਮੇਰੇ ਦੁਆਰਾ ਦਿੱਤਾ ਜਾਵੇਗਾ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਜੇਕਰ ਵੀਡੀਓ ਵਧੀਆ ਲੱਗੀ, ਕੰਟੈਂਟ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਅਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਦੋਸਤੋ, ਤਾਂ ਚੱਲਦੇ ਹਾਂ ਆਪਾਂ ਪਹਿਲੇ ਕੁਐਸਚਨ ਵੱਲ। ਫਸਟ ਕੁਐਸਚਨ ਕਹਿੰਦਾ ਹੈ ਕਿ ਗੱਦੀ ਲਈ ਖਾਨਦਾਨੀ ਪ੍ਰਣਾਲੀ ਕਿਸ ਗੁਰੂ ਤੋਂ ਆਰੰਭ ਕੀਤੀ ਗਈ ਸੀ? ਦੋਸਤੋ, ਦੋ ਤੋਂ ਤਿੰਨ ਸੈਕਿੰਡ ਦਾ ਟਾਈਮ ਤੁਹਾਡੇ ਕੋਲ ਹੈ, ਤੁਸੀਂ ਦੋ ਆਨਸਰ। ਰਾਈਟ ਆਨਸਰ is ਦੋਸਤੋ, ਗੱਦੀ ਲਈ ਜੋ ਪ੍ਰਣਾਲੀ ਸੀ, ਖਾਨਦਾਨੀ ਪ੍ਰਣਾਲੀ ਸੀ, ਕਿੱਥੋਂ ਆਰੰਭ, ਕਿਹੜੇ ਗੁਰੂ ਨੇ ਆਰੰਭ ਕੀਤੀ ਸੀ? ਤਾਂ ਖਾਨਦਾਨੀ ਦੇਖੋ ਗੁਰੂ ਅਮਰਦਾਸ ਜੀ, ਗੁਰੂ ਅਮਰਦਾਸ ਜੀ ਦਾ ਕੀ ਹੈ ਰਾਈਟ ਆਨਸਰ ਹੈ। ਜੇਕਰ ਗੱਦੀ ਲਈ ਕਿਸ ਗੁਰੂ ਤੋਂ ਆਰੰਭ ਕੀਤੀ ਗਈ ਪ੍ਰਣਾਲੀ ਹੈ, ਜੇ ਖਾਨਦਾਨੀ ਆ ਗਿਆ ਤਾਂ ਗੁਰੂ ਅਮਰਦਾਸ ਜੀ, ਜੇਕਰ ਵੈਸੀ ਆਇਆ, ਜਿਸ ਤਰ੍ਹਾਂ ਕਿ ਪਹਿਲਾ ਕੁਐਸਚਨ ਸੀ ਡੋਲੂ ਮਾਂਜਣ ਵਾਲਾ ਕੁਐਸਚਨ ਦੋਸਤੋ ਬਣ ਸਕਦਾ ਹੈ, ਲਿਖ ਲਓ ਇਸ ਨੂੰ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ, ਬਹੁਤ ਜ਼ਿਆਦਾ ਮੋਸਟ ਰਿਪੀਟਡ ਕੁਐਸਚਨ ਹੈ ਅਤੇ ਇੱਕ ਪੁਆਇੰਟ ਪੱਚੀ ਨੰਬਰ ਵਾਲਾ ਕੁਐਸਚਨ ਹੈ ਇਹ, ਜਾਂ ਇੱਕ ਨੰਬਰ ਵਾਲਾ ਬਣ ਸਕਦਾ ਪੇਪਰ ਏ ਦੇ ਵਿੱਚ। ਤਾਂ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਆਪਾਂ ਦੇਖੀਏ, ਕਹਿੰਦਾ ਹੈ ਸਿੱਖ ਇਤਿਹਾਸ ਵਿੱਚ ਕਿਹੜੇ ਸਥਾਨ ਨੂੰ ਸਿੱਖਾਂ ਦਾ ਪਹਿਲਾ ਧਾਰਮਿਕ ਕੇਂਦਰ ਮੰਨਿਆ ਜਾਂਦਾ ਹੈ? Your time start now. Right answer is Goindwal Sahib. Goindwal Sahib Nagar Guru Amardas ji ਦੁਆਰਾ ਵਸਾਇਆ ਗਿਆ ਸੀ। ਇਹ ਤਰਨਤਾਰਨ ਸਾਹਿਬ ਦੇ ਵਿੱਚ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਗੋਇੰਦਵਾਲ ਸਾਹਿਬ। ਤੇ ਇੱਥੇ ਕੀ ਹੈ, ਚੁਰਾਸੀ ਪੌੜੀਆਂ ਦਾ ਨਿਰਮਾਣ ਕਰਵਾਇਆ ਗਿਆ, ਬਾਉਲੀ ਦਾ ਨਿਰਮਾਣ ਕਰਵਾਇਆ ਗਿਆ। ਤਾਂ ਬਾਉਲੀ ਕੀ ਹੈ, ਕੱਲ੍ਹ ਆ ਪਰਸੋਂ ਵਾਲੀ ਵੀਡੀਓ ਦੇ ਵਿੱਚ ਕੀ ਹੈ, ਇਹ ਕੁਐਸਚਨ ਦੱਸਿਆ ਗਿਆ ਸੀ। ਤਾਂ ਦੋਸਤੋ, ਉੱਥੇ ਕਿਹੜੀ ਬਾਣੀ ਦਾ ਪਾਠ ਹੁੰਦਾ ਹੈ? ਜਪਜੀ ਸਾਹਿਬ ਬਾਣੀ ਦਾ ਪਾਠ ਹੁੰਦਾ। ਤੇ ਜਪਜੀ ਸਾਹਿਬ ਦੀਆਂ ਕਿੰਨੀਆਂ ਪੌੜੀਆਂ ਹਨ? ਅਠੱਤੀ ਪੌੜੀਆਂ ਹਨ ਅਤੇ ਦੋ ਕੀ ਹਨ? ਸ਼ਲੋਕ ਹਨ ਦੋਸਤੋ। ਤੇ ਕੀ ਹੈ? ਰਾਗ ਰਹਿਤ ਬਾਣੀ ਹੈ। ਇਹ ਵੀ ਚੀਜ਼ਾਂ ਯਾਦ ਰੱਖ ਕੇ ਚੱਲਣੀਆਂ, ਨਾਲ ਨਾਲ ਤੁਸੀਂ ਲੈ ਕੇ ਚੱਲਣੀਆਂ ਹਨ। ਨੈਕਸਟ ਕੁਐਸਚਨ ਦੀ ਗੱਲ ਕਰਦਾ ਹੈ, ਗੁਰੂ ਅਮਰਦਾਸ ਜੀ ਦੀਆਂ ਕਿੰਨੀਆਂ ਬਾਣੀਆਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹਨ? Your time start now. Right answer is ਨੌ ਸੌ ਸੱਤ। ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਪਹਿਲਾਂ ਟ੍ਰਿਕ ਦੱਸੀ ਸੀ, ਉਸ ਵੇਲੇ ਗਲਤ ਹੋ ਗਈ ਥੋੜ੍ਹਾ ਜਿਹਾ। ਦੋਸਤੋ ਦੇਖੋ, ਪਹਿਲੇ ਗੁਰੂ ਸਾਹਿਬਾਨ ਦੀ ਬਾਣੀ ਦਰਜ ਹੈ, ਦੂਜੇ ਦੇ ਕੀ ਹਨ? ਸ਼ਲੋਕ ਹਨ, ਤਾਂ ਇੱਥੇ ਆਪਾਂ ਸ਼ਲੋਕ ਪਾ ਦਿੱਤਾ। ਤੀਸਰੇ ਦੀ ਅਤੇ ਚੌਥੇ ਦੀ ਦੋਸਤੋ ਟ੍ਰਿਕ ਹੈ, ਇਹ ਕੀ ਹੈ? ਬਹੁਤ ਹੀ ਜ਼ਿਆਦਾ ਵਧੀਆ ਟ੍ਰਿਕ ਹੈ। ਜੇਕਰ ਤੁਹਾਨੂੰ ਨਹੀਂ ਯਾਦ ਹੁੰਦੀ ਤਾਂ ਇਸ ਤਰ੍ਹਾਂ ਯਾਦ ਰੱਖੋ। ਦੇਖੋ ਦੋਸਤੋ, ਓਨਲੀ ਇੱਕ ਗੁਰੂ ਦੀ ਤੁਸੀਂ ਬਾਣੀ ਯਾਦ ਰੱਖਣੀ ਹੈ। ਜਿਸ ਤਰ੍ਹਾਂ ਕਿ ਗੁਰੂ ਨਾਨਕ ਦੇਵ ਜੀ ਦੀ ਕਿੰਨੀ ਹਨ? ਨੌ ਸੌ ਚੁਹੱਤਰ ਵਿੱਚ ਅੰਕਿਤ ਹਨ, ਇਹ ਯਾਦ ਰੱਖਣਾ ਹੈ, ਬਾਣੀ ਨੌ ਸੌ ਚੁਹੱਤਰ ਹੈ। ਤੇ ਦੂਜੇ ਦੇ ਕੀ ਹਨ? ਗੁਰੂ ਦੇ ਸ਼ਲੋਕ ਹਨ, ਉਹ ਕਿੰਨੇ ਹਨ ਸਾਡੇ? ਤਰੇਹਠ ਹਨ। ਇਹ ਤਾਂ ਦੋਸਤੋ ਯਾਦ ਰੱਖਣਾ ਹੀ ਰੱਖਣਾ ਹੈ। ਤੀਸਰੇ ਗੁਰੂ ਅਮਰਦਾਸ ਜੀ ਦੀ ਗੱਲ ਆ ਜਾਵੇ ਤਾਂ ਦੋਸਤੋ ਨੌ ਸੌ ਇੱਥੇ ਕੀ ਹੈ? ਨੌ ਸੌ ਚੁਹੱਤਰ ਹੈ, ਤਾਂ ਇੱਥੇ ਜੋ ਚੌਕਾ ਹੈ ਇੱਥੇ ਇਸ ਨੂੰ ਤੁਸੀਂ ਕੀ ਹੈ ਹਟਾ ਦੇਣਾ, ਸੱਤ ਨੂੰ ਕੀ ਹੈ ਐਂਡ ਤੇ ਲੈ ਜਾਣਾ ਹੈ ਤੇ ਵਿੱਚ ਕੀ ਹੈ ਖਾਲੀ ਰਹਿ ਜਾਊਗਾ, ਕਿਉਂਕਿ ਨੌ ਦਾ ਨੌ ਉੱਥੇ ਰਹਿ ਗਿਆ, ਸੱਤ ਉੱਥੇ ਚਲਾ ਗਿਆ ਤੇ ਇੱਥੇ ਕੀ ਰਹਿ ਗਿਆ? ਜ਼ੀਰੋ ਰਹਿ ਗਿਆ, ਤਾਂ ਜ਼ੀਰੋ ਲਾ ਦਿੱਤੀ, ਨੌ ਸੌ ਸੱਤ ਬਣ ਗਿਆ। ਨੈਕਸਟ ਦੇਖਿਆ ਜਾਵੇ ਤਾਂ ਚੌਥੇ ਪਾਤਸ਼ਾਹ ਦੀ ਗੱਲ ਕੀਤੀ ਜਾਵੇ ਤਾਂ ਸੱਤ ਇੱਥੇ ਕੀ ਹੈ, ਨੌ ਨੂੰ ਕੀ ਕਰ ਦੇਣਾ ਤੁਸੀਂ? ਉਲਟ ਕਰ ਦੇਣਾ ਹੈ। ਸੱਤ ਨੂੰ ਕੀ ਕਰ ਦੇਣਾ ਹੈ? ਸੱਤ ਇੱਥੇ ਲੈ ਆਉਣਾ ਹੈ ਤੇ ਛੇ ਨੂੰ ਕੀ ਹੈ ਫਿਰ ਫੇਰ ਉਲਟ ਕਰ ਦੇਣਾ ਹੈ, ਨੌ ਬਣ ਜਾਵੇਗਾ। ਤਾਂ ਛੇ ਸੌ ਉਨਾਸੀ, ਨੌ ਸੌ ਸੱਤ, ਨੌ ਸੌ ਚੁਹੱਤਰ। ਦੋਸਤੋ ਇਹ ਟ੍ਰਿਕ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੈ, ਬਹੁਤ ਹੀ ਜ਼ਿਆਦਾ ਮਜ਼ੇਦਾਰ ਟ੍ਰਿਕ ਹੈ। ਜੇਕਰ ਤੁਸੀਂ ਇਹ ਕਰ ਲਿਆ ਤਾਂ ਕੁਐਸਚਨ ਪੇਪਰ ਦੇ ਵਿੱਚ ਤੁਸੀਂ ਬਿਲਕੁਲ ਨਹੀਂ ਗਲਤ ਕਰਕੇ ਆਉਂਗੇ ਜੇਕਰ ਬਾਣੀਆਂ ਵਾਲਾ ਕੁਐਸਚਨ ਆ ਗਿਆ। ਦੋਸਤੋ ਬਸ ਇਹ ਯਾਦ ਰੱਖਣਾ ਹੈ, ਦੂਜੇ ਪਾਤਸ਼ਾਹ ਦੇ ਸ਼ਲੋਕ ਹਨ, ਤਰੇਹਠ ਸ਼ਲੋਕ ਹਨ, ਨੌ ਸੌ ਚੁਹੱਤਰ, ਨੌ ਸੌ ਸੱਤ ਅਤੇ ਛੇ ਸੌ ਉਨਾਸੀ ਕੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਦਰਜ ਹੈ, ਇਹ ਯਾਦ ਰੱਖਣਾ ਹੈ ਦੋਸਤੋ। ਨੈਕਸਟ ਗੱਲ ਕੀਤੀ ਜਾਵੇ, ਕਹਿੰਦਾ ਹੈ ਗੁਰੂ ਅਮਰਦਾਸ ਜੀ ਦਾ ਵਾਰਸ ਕੌਣ ਸੀ? Right answer is Bhai Jetha ji. Bhai Jetha ji ਜਿਨ੍ਹਾਂ ਦਾ ਨਾਮ ਕੀ ਹੈ? ਗੁਰੂ ਰਾਮਦਾਸ ਜੀ ਹੈ। ਗੁਰੂ ਰਾਮਦਾਸ ਜੀ ਕੀ ਹੈ?
ਗੁਰੂ ਰਾਮਦਾਸ ਜੀ, ਜਿਨ੍ਹਾਂ ਦਾ ਨਾਮ ਹੈ ਭਾਈ ਜੇਠਾ ਜੀ ਦਾ ਨਾਮ ਹੈ। ਤੇ ਗੁਰੂ ਅਮਰਦਾਸ ਜੀ ਦਾ ਵਾਰਸ ਕੌਣ ਸੀ? ਭਾਈ ਜੇਠਾ ਜੀ। ਇਹਨਾਂ ਦੇ ਪੁੱਤਰਾਂ ਨੂੰ ਕੀ ਹੈ, ਗੁਰਗੱਦੀ ਨਹੀਂ ਮਿਲੀ, ਭਾਈ ਜੇਠਾ ਜੀ ਨੂੰ ਮਿਲੀ। ਅਤੇ ਇਹਨਾਂ ਦੇ ਕੁਐਸਚਨ ਗੁਰੂ ਰਾਮਦਾਸ ਜੀ ਦੇ ਅੱਗੇ ਆਉਣਗੇ ਹੀ ਆਉਣਗੇ। ਤਾਂ ਦੋਸਤੋ, ਨੈਕਸਟ ਕੁਐਸਚਨ ਕਹਿੰਦਾ ਹੈ, ਸਰੋਪਾ ਦੀ ਰਸਮ ਕਿਸ ਨੇ ਆਰੰਭ ਕੀਤੀ? ਦੋਸਤੋ, ਆਨਸਰ ਆਪਦਾ ਦਿਓ ਅਤੇ ਬਾਅਦ ਵਿੱਚ ਮੈਂ ਦੱਸਾਂਗਾ। ਸਰੋਪਾ ਦੀ ਰਸਮ ਕਿਸ ਨੇ ਆਰੰਭ ਕੀਤੀ? Right answer is Guru Amardas ji ਇਸ ਦਾ ਰਾਈਟ ਆਨਸਰ ਹੈ। ਦੋਸਤੋ, ਯਾਦ ਰੱਖਣਾ, ਸਰੋਪਾ ਦੀ ਜੋ ਰਸਮ ਹੈ ਇਹ ਆਰੰਭ ਕੀਤੀ ਸੀ, ਯਾਦ ਰੱਖਣਾ ਸਰੋਪਾ ਦੀ ਜੋ ਸੀ, ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਮੈਂ ਦੱਸਿਆ ਗਿਆ ਹੈ ਕਿ ਸਤੀ ਪ੍ਰਥਾ ਖਤਮ ਕੀਤੀ ਸੀ, ਪਰਦਾ ਪ੍ਰਥਾ ਖਤਮ ਕੀਤੀ ਸੀ, ਅੰਤਰਜਾਤੀ ਵਿਆਹ ਹੋਣ ਲੱਗ ਗਏ ਸੀ। ਕਿੰਨਾਂ ਦੇ ਟਾਈਮ ਵਿੱਚ? ਗੁਰੂ ਅਮਰਦਾਸ ਜੀ ਵੇਲੇ। ਤਾਂ ਇਹ ਚੀਜ਼ਾਂ ਯਾਦ ਰੱਖਣਾ, ਸਰੋਪਾ ਦੀ ਰਸਮ ਆਰੰਭ ਕੀਤੀ ਸੀ ਗੁਰੂ ਅਮਰਦਾਸ ਜੀ ਨੇ। ਨੈਕਸਟ ਕੁਐਸਚਨ ਕਹਿੰਦਾ, ਕੜਾਹ ਪ੍ਰਸ਼ਾਦ ਦੀ ਰਸਮ ਕਿਸ ਨੇ ਆਰੰਭ ਕੀਤੀ ਸੀ? ਦੱਸੋ ਦੋਸਤੋ ਕਮੈਂਟ ਬਾਕਸ ਵਿੱਚ। Right answer is Guru Amardas ji. ਦੋਸਤੋ, ਯਾਦ ਰੱਖਣਾ ਹੈ, ਕੜਾਹ ਪ੍ਰਸ਼ਾਦ ਸਰੋਪਾ ਦੀ ਰਸਮ ਗੁਰੂ ਅਮਰਦਾਸ ਜੀ ਨੇ ਇਹਨਾਂ ਨੂੰ ਆਰੰਭ ਕੀਤਾ ਸੀ, ਯਾਦ ਰੱਖਣਾ ਹੈ ਦੋਸਤੋ ਇਹ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਮੰਜੀ ਪ੍ਰਣਾਲੀ ਦੀਆਂ ਉਪ ਸ਼ਾਖਾਵਾਂ ਨੂੰ ਕੀ ਕਹਿੰਦੇ ਹਨ? ਦੱਸੋ ਦੋਸਤੋ ਕਮੈਂਟ ਬਾਕਸ ਵਿੱਚ। ਇਸ ਦਾ ਰਾਈਟ ਆਨਸਰ ਹੈ ਜੀ, ਮੰਜੀ ਪ੍ਰਣਾਲੀ ਦੀਆਂ ਉਪ ਸ਼ਾਖਾਵਾਂ ਨੂੰ ਕਹਿੰਦੇ ਹਨ ਪੌੜੀ। ਯਾਦ ਰੱਖਣਾ ਦੋਸਤੋ, ਪੌੜੀ ਕਹਿੰਦੇ ਹਨ। ਬਹੁਤ ਇੰਪੋਰਟੈਂਟ ਕੁਐਸਚਨ ਹੈ, ਵੈਰੀ ਇੰਪੋਰਟੈਂਟ ਕੁਐਸਚਨ ਹੈ ਦੋਸਤੋ। ਪੇਪਰ ਦੇ ਵਿੱਚ ਬਹੁਤ ਘੱਟ ਪੁੱਛਣ ਵਾਲਾ ਕੁਐਸਚਨ ਹੈ, ਇਹ ਉਦੋਂ ਹੀ ਪੁੱਛਦਾ ਹੈ ਜਦੋਂ ਕਿ ਇਹ ਡੋਲੂ ਮਾਂਜਣਾ ਹੋਵੇ। ਤਾਂ ਮੰਜੀ ਪ੍ਰਣਾਲੀ ਦੀਆਂ ਉਪ ਸ਼ਾਖਾਵਾਂ ਦੀ ਗੱਲ ਹੋਈ ਹੈ ਤਾਂ ਪੌੜੀ ਹਨ। ਤਾਂ ਮੰਜੀ ਮੰਜੀਆਂ ਕਿੰਨੀਆਂ ਹਨ? ਬਾਈ ਮੰਜੀਆਂ ਸਥਾਪਿਤ ਕੀਤੀਆਂ ਗਈਆਂ ਗੁਰੂ ਅਮਰਦਾਸ ਜੀ ਦੁਆਰਾ। ਇਹ ਯਾਦ ਰੱਖਣਾ, ਗੁਰੂ ਅਮਰਦਾਸ ਜੀ ਦੁਆਰਾ ਬਾਈ ਮੰਜੀਆਂ ਸਥਾਪਿਤ ਕੀਤੀਆਂ ਗਈਆਂ। ਨੈਕਸਟ ਕੁਐਸਚਨ ਕਹਿੰਦਾ ਹੈ, ਮੰਜੀ ਪ੍ਰਣਾਲੀ ਦੇ ਮੁਖੀ ਨੂੰ ਕੀ ਕਹਿੰਦੇ ਸਨ? ਦੱਸੋ ਦੋਸਤੋ ਕਮੈਂਟ ਬਾਕਸ ਵਿੱਚ। ਰਾਈਟ ਆਨਸਰ is ਮੰਜੀਦਾਰ। ਮੰਜੀਦਾਰ ਉਹਨਾਂ ਦੇ ਮੁਖੀ ਨੂੰ ਕਿਹਾ ਜਾਂਦਾ ਸੀ। ਬਾਈ ਮੰਜੀਆਂ ਸਥਾਪਿਤ, ਬਾਈ ਮੰਜੀਦਾਰ ਸਥਾਪਿਤ ਕੀਤੇ ਗਏ ਸਨ। ਨੈਕਸਟ ਕੁਐਸਚਨ ਕਹਿੰਦਾ ਹੈ, ਗੁਰੂ ਅਮਰਦਾਸ ਜੀ ਦੇ ਸਮੇਂ ਲੰਗਰ ਪ੍ਰਣਾਲੀ ਤੋਂ ਪ੍ਰਭਾਵਿਤ ਹੋ ਕੇ ਮੁਗਲ ਰਾਜਾ ਅਕਬਰ ਦੁਆਰਾ ਕਿਹੜਾ ਟੈਕਸ ਖਤਮ ਕੀਤਾ ਗਿਆ ਸੀ? ਦੋਸਤੋ, ਅਕਬਰ ਨੇ ਦੋ ਟੈਕਸ ਖਤਮ ਕੀਤੇ ਸਨ, ਤਾਂ ਕਮੈਂਟ ਬਾਕਸ ਵਿੱਚ ਦੂਜਾ ਵੀ ਦੱਸਣਾ ਹੈ ਤੇ ਇਸ ਦਾ ਆਨਸਰ ਵੀ ਦੱਸਣਾ ਹੈ ਦੋਸਤੋ।
ਰਾਈਟ ਆਨਸਰ is ਜਜੀਆ ਅਤੇ ਦੂਸਰਾ ਸੀ ਧਾਰਮਿਕ ਟੈਕਸ। ਦੋਸਤੋ, ਯਾਦ ਰੱਖਣਾ, ਧਾਰਮਿਕ ਟੈਕਸ ਸੀ ਜੋ ਧਾਰਮਿਕ ਟੈਕਸ, ਸੌਰੀ, ਯਾਤਰਾ ਟੈਕਸ ਮੀਨਜ਼ ਕੀ ਹੈ? ਤੀਰਥ ਯਾਤਰਾ ਟੈਕਸ, ਤੀਰਥ ਯਾਤਰਾ ਟੈਕਸ। ਦੋਸਤੋ, ਇਹ ਯਾਦ ਰੱਖਣਾ, ਪੇਪਰ ਦੇ ਵਿੱਚ ਬਹੁਤ ਵਾਰ ਕੁਐਸਚਨ ਪੁੱਛਿਆ। ਤੀਰਥ ਯਾਤਰਾ ਟੈਕਸ ਦੋ ਸਨ ਜੋ ਅਕਬਰ ਨੇ ਖਤਮ ਕੀਤੇ ਸੀ, ਇੱਕ ਜਜੀਆ ਟੈਕਸ ਜੋ ਲਗਾਇਆ ਗਿਆ ਸੀ ਅਤੇ ਇੱਕ ਤੀਰਥ ਯਾਤਰਾ ਟੈਕਸ ਸੀ। ਇਹ ਦੋ ਖਤਮ ਕੀਤੇ ਸੀ, ਯਾਦ ਰੱਖਣਾ ਦੋਸਤੋ। ਨੈਕਸਟ ਕੁਐਸਚਨ ਕਹਿੰਦਾ ਹੈ, ਸਿੱਖਾਂ ਦੇ ਚੌਥੇ ਗੁਰੂ ਕੌਣ ਸਨ? ਵੈਰੀ ਇੰਪੋਰਟੈਂਟ। ਚੌਥੇ ਗੁਰੂ ਮਤਲਬ ਕੀ ਹੈ? ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਦੇ ਕੁਐਸਚਨ ਖਤਮ ਹੋ ਚੁੱਕੇ ਹਨ ਦੋਸਤੋ। ਜੇਕਰ ਨਹੀਂ ਦੇਖੀਆਂ ਪਹਿਲਾਂ ਵਾਲੀਆਂ ਵੀਡੀਓ ਤਾਂ ਉਹਨਾਂ ਨੂੰ ਜ਼ਰੂਰ ਦੇਖ ਲੈਣਾ। ਪੰਜਾਬ ਪੁਲਿਸ ਵਾਲਿਆਂ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਵੀਡੀਓ ਹੈ ਇਹ, ਕਿਉਂਕਿ ਉਹਨਾਂ ਦੇ ਲਈ ਪਿਛਲੀ ਵਾਰ ਵੀ ਕੁਐਸਚਨ ਆਏ ਸਨ ਅਤੇ ਪੇਪਰ ਏ ਦੇ ਵਿੱਚ ਤਾਂ ਇਹ ਕੁਐਸਚਨ ਬਣਦੇ ਹੀ ਹਨ। ਸਿੱਖਾਂ ਦੇ ਚੌਥੇ ਗੁਰੂ ਕੌਣ ਸਨ? ਸਿੱਖਾਂ ਦੇ ਚੌਥੇ ਗੁਰੂ ਸਾਰਿਆਂ ਨੂੰ ਪਤਾ ਹੈ, ਗੁਰੂ ਰਾਮਦਾਸ ਜੀ, ਭਾਈ ਜੇਠਾ ਜੀ ਸਨ। ਇਹ ਕੀ ਇਸ ਦਾ ਰਾਈਟ ਆਨਸਰ ਹੈ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੁਰੂ ਰਾਮਦਾਸ ਜੀ ਦਾ ਜਨਮ ਕਿੱਥੇ ਹੋਇਆ ਸੀ? ਕਮੈਂਟ ਬਾਕਸ ਵਿੱਚ ਦੱਸੋ ਦੋਸਤੋ। ਰਾਈਟ ਆਨਸਰ is ਚੂਨਾ ਮੰਡੀ ਲਾਹੌਰ ਵਿਖੇ ਕੀ ਹੈ ਇਹਨਾਂ ਦਾ ਜਨਮ ਹੋਇਆ ਸੀ, ਯਾਦ ਰੱਖਣਾ ਹੈ। ਇਹਨਾਂ ਦਾ ਪਾਲਣ ਪੋਸ਼ਣ ਇਹਨਾਂ ਦੀ ਨਾਨੀ ਨੇ ਕੀਤਾ ਸੀ, ਇਹ ਵੀ ਯਾਦ ਰੱਖਣਾ ਦੋਸਤੋ, ਨਾਨੀ ਨੇ ਕੀਤਾ ਸੀ। ਅਤੇ ਇਹ ਘੁੰਮਣੀਆਂ ਦਾ ਪ੍ਰਸ਼ਾਦ ਵੰਡਦੇ ਸਨ, ਇਹ ਵੀ ਯਾਦ ਰੱਖਣਾ। ਘੁੰਮਣੀਆਂ, ਸੌਰੀ, ਘੁੰਮਣੀਆਂ ਵੰਡਦੇ ਵੇਚਦੇ ਸਨ, ਇਹ ਯਾਦ ਰੱਖਣਾ ਦੋਸਤੋ, ਬੜੀ ਵਾਰ ਕੁਐਸਚਨ ਆਉਂਦਾ ਇਹ। ਨੈਕਸਟ ਕੁਐਸਚਨ ਹੈ, ਗੁਰੂ ਰਾਮਦਾਸ ਜੀ ਦੇ ਪਿਤਾ ਦਾ ਕੀ ਨਾਮ ਸੀ? ਦੋਸਤੋ, ਦੱਸੋ answer. Right answer is Haridas. ਇਹਦਾ ਰਾਈਟ ਆਨਸਰ ਹੈ ਹਰੀਦਾਸ। ਤਾਂ ਪੇਪਰ ਏ ਦੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ, ਇੱਕ ਇੱਕ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਦੋਸਤੋ। ਇੱਕ ਦਿਨ ਮੈਂ ਸਾਰੇ ਕੁਐਸਚਨ ਤੁਹਾਨੂੰ ਮੈਰਾਥਨ ਦੇ ਵਿੱਚ ਦਵਾਂਗਾ ਤੇ ਪਤਾ ਲੱਗੇਗਾ ਕਿ ਤੁਹਾਨੂੰ ਕਿੰਨੇ ਕੁ ਜ਼ਿਆਦਾ ਆਉਂਦੇ ਹਨ ਇਹ ਕੁਐਸਚਨ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੁਰੂ ਰਾਮਦਾਸ ਜੀ ਦਾ ਬਚਪਨ ਦਾ ਨਾਮ ਕੀ ਸੀ? ਰਾਈਟ ਆਨਸਰ is Bhai Jetha ji. ਜਿਸ ਤਰ੍ਹਾਂ ਕਿ ਭਾਈ ਲਹਿਣਾ ਜੀ ਅਸੀਂ ਪੜ੍ਹਿਆ ਸੀ, ਭਾਈ ਜੇਠਾ ਜੀ ਵੀ ਇਹਨਾਂ ਦਾ ਬਚਪਨ ਦਾ ਨਾਮ ਸੀ। ਕਿੰਨਾ ਦਾ? ਚੌਥੇ ਗੁਰੂ ਦਾ। ਚੌਥੇ ਗੁਰੂ ਦੇ ਬਚਪਨ ਦਾ ਨਾਮ ਕੀ ਸੀ? ਇਸ ਤਰ੍ਹਾਂ ਕੁਐਸਚਨ ਆ ਸਕਦਾ ਹੈ। ਭਾਈ ਜੇਠਾ ਜੀ ਕਿਹੜੇ ਗੁਰੂ ਦਾ ਨਾਮ ਸੀ? ਇਸ ਤਰ੍ਹਾਂ ਕੁਐਸਚਨ ਆ ਸਕਦਾ ਹੈ। ਐਗਜ਼ਾਮੀਨਰ ਨੇ ਜਿਸ ਤਰ੍ਹਾਂ ਮਰਜ਼ੀ ਬਣਾਉਣਾ ਹੋਵੇ ਕੁਐਸਚਨ ਬਣਾ ਕੇ ਰੱਖ ਦੇਵੇਗਾ ਅਤੇ ਤੁਹਾਡੇ ਸਿਰ ਤੇ ਕੀ ਹੈ, ਤਲਵਾਰ ਲਟਕਣ ਲੱਗ ਜਾਂਦੀ ਹੈ ਜਦੋਂ ਕੁਐਸਚਨ ਨਹੀਂ ਆਉਂਦਾ ਹੁੰਦਾ। ਤਾਂ ਤੁੱਕਾ ਲਾਉਣੇ ਹੋ ਤਾਂ ਦੋਸਤੋ ਤੁੱਕਾ ਬਿਲਕੁਲ ਨਹੀਂ ਲਾਉਣਾ। ਨੈਕਸਟ ਕੁਐਸਚਨ ਕਹਿੰਦਾ ਸ਼ਬਦ ਜੇਠਾ ਦਾ ਕੀ ਅਰਥ ਹੈ? ਦੱਸੋ ਦੋਸਤੋ ਕਮੈਂਟ ਬਾਕਸ ਵਿੱਚ।
ਜੇਠਾ ਦਾ ਅਰਥ ਹੈ ਪਹਿਲੀ ਸੰਤਾਨ। ਰਾਈਟ ਆਨਸਰ is ਪਹਿਲੀ ਸੰਤਾਨ। ਜੇਠਾ ਦਾ ਅਰਥ ਹੈ ਪਹਿਲੀ ਸੰਤਾਨ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਮਸੰਦ ਪ੍ਰਣਾਲੀ ਦੀ ਸ਼ੁਰੂਆਤ ਕਿਸ ਨੇ ਕੀਤੀ? ਦੋਸਤੋ, ਇਹ ਤਾਂ ਵੈਰੀ ਵੈਰੀ ਇੰਪੋਰਟੈਂਟ ਹੈ, ਬੜੀ ਵਾਰ ਕੁਐਸਚਨ ਪੁੱਛਿਆ ਗਿਆ ਹੈ, ਤਾਂ ਇਹ ਤਾਂ ਇੱਕ ਨੰਬਰ ਤੁਹਾਡਾ ਪੱਕਾ ਹੋਣਾ ਚਾਹੀਦਾ। ਇਹ ਕੁਐਸਚਨ ਆਉਂਦਾ ਹੀ ਆਉਂਦਾ ਹੈ, ਮੋਸਟ ਰਿਪੀਟਡ ਹੈ ਤੇ ਕਿੰਨਾ ਇੱਕ ਸੌ ਇੱਕ ਪਰਸੈਂਟ ਰਿਪੀਟਡ ਕੁਐਸਚਨ ਹੈ ਇਹ ਦੋਸਤੋ। ਤਾਂ ਰਾਈਟ ਆਨਸਰ is, ਹੁਣ ਸ਼ੁਰੂਆਤ ਦੀ ਗੱਲ ਕੀਤੀ ਹੈ ਤਾਂ ਸ਼ੁਰੂਆਤ ਕਿਹਨਾਂ ਨੇ ਕੀਤੀ ਸੀ? ਗੁਰੂ ਰਾਮਦਾਸ ਜੀ ਨੇ ਇਹਨਾਂ ਦੀ ਸ਼ੁਰੂਆਤ ਕੀਤੀ ਸੀ। ਇੱਕ ਕੁਐਸਚਨ ਆਉਂਦਾ, ਮਸੰਦ ਪ੍ਰਣਾਲੀ ਦੀ ਕੀ ਹੈ ਖਾਤਮਾ ਕਿਸ ਨੇ ਕੀਤਾ, ਕਿਹੜੇ ਗੁਰੂ ਸਾਹਿਬਾਨ ਨੇ ਕੀਤਾ ਸੀ, ਉਹ ਵੀ ਕੁਐਸਚਨ ਆਵੇਗਾ। ਤਾਂ ਦੋਸਤੋ, ਤੁਹਾਨੂੰ ਦੱਸ ਦਿੱਤਾ ਕਿ ਇਹ ਕੁਐਸਚਨ ਬਣਦਾ ਹੁੰਦਾ ਹੈ। ਨੈਕਸਟ ਕੁਐਸਚਨ ਕਹਿੰਦਾ ਹੈ ਮਸੰਦ ਪ੍ਰਣਾਲੀ ਸ਼ੁਰੂ ਕਰਨ ਦਾ ਮੁੱਖ ਉਦੇਸ਼ ਕੀ ਸੀ? ਦੱਸੋ ਦੋਸਤੋ ਕਮੈਂਟ ਬਾਕਸ ਵਿੱਚ ਇਸ ਦਾ ਆਨਸਰ। ਇਸ ਦਾ ਰਾਈਟ ਆਨਸਰ ਹੈ ਸਰੋਵਰ ਅਤੇ ਪੰਗਤ ਲਈ ਪੈਸੇ ਇਕੱਠੇ ਕਰਨ ਲਈ। ਇਹ ਰਾਈਟ ਆਨਸਰ ਹੈ, ਸਰੋਵਰ ਅਤੇ ਪੰਗਤ ਦੇ ਲਈ ਪੈਸਿਆਂ ਨੂੰ ਇਕੱਠਾ ਕਰਨ ਦੇ ਲਈ ਮਸੰਦ ਪ੍ਰਣਾਲੀ ਸ਼ੁਰੂ ਕੀਤੀ ਗਈ ਸੀ ਦੋਸਤੋ। ਨੈਕਸਟ ਕੁਐਸਚਨ ਕਹਿੰਦਾ ਹੈ ਗੁਰੂ ਰਾਮਦਾਸ ਜੀ ਦੀ ਮਾਤਾ ਦਾ ਨਾਮ ਕੀ ਸੀ? ਤਾਂ ਰਾਈਟ ਆਨਸਰ is ਮਾਤਾ ਅਨੂਪ ਦੇਵੀ ਇਸ ਦਾ ਕੀ ਹੈ ਰਾਈਟ ਆਨਸਰ ਹੈ ਦੋਸਤੋ। ਕੁਐਸਚਨ ਵਧੀਆ ਲੱਗ ਰਿਹਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਨੈਕਸਟ ਕੁਐਸਚਨ ਕਹਿੰਦਾ ਹੈ ਮਸੰਦ ਸ਼ਬਦ ਦਾ ਕੀ ਅਰਥ ਹੈ? ਰਾਈਟ ਆਨਸਰ is ਸਨਮਾਨ ਦਾ ਪਦ। ਮਤਲਬ ਕੀ ਹੈ? ਸਨਮਾਨ ਦਾ ਪਦ ਸੀ। ਮਸੰਦ ਦਾ ਅਰਥ ਹੈ ਸਨਮਾਨ ਦਾ ਪਦ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਦੋਸਤੋ, ਫੈਕਚੁਅਲ ਕੁਐਸਚਨ ਸੀ ਇਹ। ਅਗਲਾ ਕੁਐਸਚਨ ਕਹਿੰਦਾ ਮਸੰਦ ਪ੍ਰਣਾਲੀ ਕਿਸ ਗੁਰੂ ਦੇ ਅਧੀਨ ਵਿਕਸਿਤ ਕੀਤੀ ਗਈ ਸੀ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, most repeated question. Guru Ramdas ji, Guru Arjan Dev ji, Guru Hargobind ji, Guru Har Rai ji. Right answer is Guru Ramdas ji. ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿ ਮਸੰਦ ਪ੍ਰਥਾ ਕਿਸ ਨੇ ਸ਼ੁਰੂ ਕਰਵਾਈ ਸੀ। ਗੁਰੂ ਰਾਮਦਾਸ ਜੀ ਨੇ, ਗੁਰੂ ਦੇ ਅਧੀਨ ਵਿਕਸਿਤ ਕੀਤੀ ਗਈ ਸੀ। ਕੁਐਸਚਨ ਜਿਸ ਤਰ੍ਹਾਂ ਮਰਜ਼ੀ ਐਗਜ਼ਾਮੀਨਰ ਦੁਆਰਾ ਪੁੱਛਿਆ ਜਾ ਸਕਦਾ ਦੋਸਤੋ। ਨੈਕਸਟ ਕੁਐਸਚਨ ਕਹਿੰਦਾ ਕਿਹੜੇ ਗੁਰੂ ਨੇ ਮਸੰਦ ਪ੍ਰਣਾਲੀ ਨੂੰ ਖਤਮ ਕਰ ਦਿੱਤਾ ਸੀ? ਤਾਂ ਮੈਂ ਹੁਣੇ ਗੱਲ ਕਰਕੇ ਹਟਿਆ ਤੇ ਪੇਪਰ ਦੇ ਵਿੱਚ ਆਉਂਦਾ ਵੀ ਹੈ ਦੋਸਤੋ। ਜੇਕਰ ਸਹਿਮਤ ਹੋ ਤਾਂ ਕਮੈਂਟ ਬਾਕਸ ਵਿੱਚ ਦੱਸ ਦਿਓ ਕਿਸ ਕਿਸ ਨੇ ਇਹ ਪੇਪਰ ਦੇ ਵਿੱਚ ਦੇਖਿਆ ਹੈ। ਜਿਨ੍ਹਾਂ ਨੇ ਨਹੀਂ ਦਿੱਤਾ ਪੇਪਰ, ਉਹ ਇਸ ਵਾਰ ਦੇਖ ਲੈਣਗੇ। ਮਸੰਦ ਪ੍ਰਣਾਲੀ ਨੂੰ ਖਤਮ ਕੀਤਾ ਸੀ ਸਿੱਖਾਂ ਦੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਖਤਮ ਕੀਤਾ ਸੀ ਮਸੰਦ ਪ੍ਰਣਾਲੀ ਨੂੰ।
ਨੈਕਸਟ ਕੁਐਸਚਨ ਕਹਿੰਦਾ ਹੈ, ਮਸੰਦ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਹੈ? ਦੇਖੋ ਦੋਸਤੋ, ਹੁਣ ਕੁਐਸਚਨ ਦੇਖੋ ਕਿੰਨਾ ਵਧੀਆ ਲੈਵਲ ਦਾ ਕੁਐਸਚਨ ਹੈ, ਇਹ ਪੀਸੀਐਸ ਲੈਵਲ ਦਾ ਕੁਐਸਚਨ ਹੈ, ਬਟ ਆ ਕਲੈਰੀਕਲ ਲੈਵਲ 'ਚ ਰਿਹਾ। ਮਸੰਦ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਹੈ? ਤਾਂ ਫਾਰਸੀ ਇਸ ਦਾ ਕੀ ਹੈ ਰਾਈਟ ਆਨਸਰ ਲਾ ਕੇ ਆਉਂਗੇ ਤਾਂ ਡੋਲੂ ਮਾਂਜਿਆ ਜਾਵੇਗਾ, ਇੱਕ ਪੁਆਇੰਟ ਪੱਚੀ ਨੰਬਰ ਜਾਂ ਇੱਕ ਨੰਬਰ ਕੀ ਹੈ ਚਲੇ ਜਾਣਗੇ, ਬਟ ਅਸੀਂ ਇਹ ਨਹੀਂ ਲੈ ਕੇ ਜਾਣ ਦੇਣੇ। ਤਾਂ ਇਸ ਦਾ ਰਾਈਟ ਆਨਸਰ ਕੀ ਹੋਵੇਗਾ? ਅਰਬੀ ਇਸ ਦਾ ਰਾਈਟ ਆਨਸਰ ਹੈ ਦੋਸਤੋ, ਅਰਬੀ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਉਦਾਸੀ ਸੰਪਰਦਾ ਦੀ ਸਥਾਪਨਾ ਕਿਸ ਨੇ ਕੀਤੀ? ਦੱਸੋ ਦੋਸਤੋ। ਰਾਈਟ ਆਨਸਰ is Baba Shri Chand ji, ਜਿਨ੍ਹਾਂ ਦੀ ਉਮਰ ਇੱਕ ਸੌ ਚਾਲੀ ਸਾਲ ਜਦੋਂ ਹੋ ਗਈ ਸੀ ਉਦੋਂ ਕੀ ਹੋਈ ਸੀ? ਡੈਥ ਹੋਈ ਸੀ ਇਹਨਾਂ ਦੀ। ਤਾਂ ਇੱਕ ਸੌ ਚਾਲੀ ਸਾਲ ਦੇ ਹੋ ਕੇ ਇਹ ਕੀ ਹੈ ਜੋਤੀ ਜੋਤ ਸਮਾਏ ਸਨ, ਇਹਨਾਂ ਦੀ ਡੈਥ ਹੋਈ ਸੀ। ਤੇ ਗੁਰੂ ਨਾਨਕ ਦੇਵ ਜੀ ਦੇ ਕੀ ਹੈ ਪੁੱਤਰ ਸਨ ਬਾਬਾ ਸ਼੍ਰੀ ਚੰਦ ਜੀ, ਤੇ ਉਦਾਸੀ ਮਤ ਦੇ ਕੀ ਸੀ? ਸੰਸਥਾਪਕ ਸੀ। ਦੋਸਤੋ, ਇਹ ਚੀਜ਼ਾਂ ਯਾਦ ਰੱਖਣੀਆਂ, ਉਦਾਸੀ ਮਤ ਦਾ ਸੰਸਥਾਪਕ ਕੌਣ ਸੀ? ਸ਼੍ਰੀ ਚੰਦ ਸੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਉਦਾਸੀ ਸੰਪਰਦਾ ਕਿਸ ਗੁਰੂ ਦੇ ਸਮੇਂ ਸਥਾਪਿਤ ਹੋਈ ਸੀ? ਹੁਣ ਦੇਖੋ, ਉਦਾਸੀ ਸੰਪਰਦਾ ਕਿਸ ਗੁਰੂ ਦੇ ਸਮੇਂ ਸਥਾਪਿਤ ਹੋਈ ਸੀ? ਤਾਂ ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਇਹ ਕੁਐਸਚਨ ਕੀ ਹੈ ਬਣਨਾ ਚਾਹੀਦਾ ਵੀ ਹੈ। ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ। ਦੋਸਤੋ, ਕਮੈਂਟ ਬਾਕਸ ਵਿੱਚ ਦੱਸੋ ਇਸ ਦਾ answer. Right answer is Guru Angad Dev ji ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਗੁਰੂ ਰਾਮਦਾਸ ਜੀ ਦੀ ਗੁਰਗੱਦੀ ਦਾ ਸਮਾਂ ਕੀ ਸੀ? I hope ਸਾਰਿਆਂ ਨੂੰ ਪਤਾ ਹੋਵੇਗਾ, ਪੰਦਰਾਂ ਸੌ ਚੁਹੱਤਰ ਤੋਂ ਲੈ ਕੇ ਪੰਦਰਾਂ ਸੌ ਇਕਿਆਸੀ ਤੱਕ। ਦੋਸਤੋ, ਨਾਲ ਨਾਲ ਮੈਂ ਰਿਵਾਈਂਡ ਵੀ ਕਰਾਉਂਦਾ ਰਹਾਂਗਾ ਤੁਹਾਨੂੰ। ਸਭ ਤੋਂ ਪਹਿਲੇ ਗੁਰੂ ਚੌਦਾਂ ਸੌ ਉਣਹੱਤਰ ਤੋਂ ਪੰਦਰਾਂ ਸੌ ਉਨਤਾਲੀ ਤੱਕ, ਫਿਰ ਪੰਦਰਾਂ ਸੌ ਉਨਤਾਲੀ ਤੋਂ ਲੈ ਕੇ ਪੰਦਰਾਂ ਸੌ ਬਵੰਜਾ ਤੱਕ, ਫਿਰ ਪੰਦਰਾਂ ਸੌ ਬਵੰਜਾ ਤੋਂ ਲੈ ਕੇ ਕਿੱਥੇ ਤੱਕ ਸੀ? ਪੰਦਰਾਂ ਸੌ ਬਵੰਜਾ ਤੋਂ ਲੈ ਕੇ ਗੁਰੂ ਸਾਹਿਬਾਨ ਪੰਦਰਾਂ ਸੌ ਚੁਹੱਤਰ ਤੱਕ ਤੀਜੇ ਪਾਤਸ਼ਾਹ ਹੋਏ। ਫਿਰ ਨੈਕਸਟ ਪੰਦਰਾਂ ਸੌ ਚੁਹੱਤਰ ਤੋਂ ਲੈ ਕੇ ਪੰਦਰਾਂ ਸੌ ਇਕਿਆਸੀ ਤੱਕ ਗੁਰੂ ਰਾਮਦਾਸ ਜੀ ਰਹੇ ਹਨ। ਤਾਂ ਇਹ ਚੀਜ਼ਾਂ ਯਾਦ ਰੱਖਣਾ, ਗੁਰਗੱਦੀ ਦਾ ਸਮਾਂ ਤੁਸੀਂ ਯਾਦ ਰੱਖਣਾ ਹੈ, ਪੇਪਰ ਦੇ ਵਿੱਚ ਸਿੱਧਾ ਬਣਿਆ ਤਣਿਆ ਕੁਐਸਚਨ ਆਵੇਗਾ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੁਰੂ ਰਾਮਦਾਸ ਜੀ ਦੇ ਪੁੱਤਰ ਦਾ ਕੀ ਨਾਮ ਸੀ? ਗੁਰੂ ਰਾਮਦਾਸ ਜੀ ਦੇ ਪੁੱਤਰ ਦਾ ਕੀ ਨਾਮ ਸੀ? ਕਿੰਨੇ ਪੁੱਤਰ ਸਨ? ਕਮੈਂਟ ਬਾਕਸ ਵਿੱਚ ਦੱਸਿਓ ਇਹ ਕਿੰਨੇ ਪੁੱਤਰ ਸਨ ਅਤੇ ਨਾਮ ਦੱਸਣਾ ਹੈ ਤੁਸੀਂ, ਆਨਸਰ ਦੇਣਾ ਹੈ ਕਮੈਂਟ ਬਾਕਸ ਦੇ ਵਿੱਚ ਦੋਸਤੋ। Time start now.
ਰਾਈਟ ਆਨਸਰ is ਉਪਰੋਕਤ ਸਾਰੇ, ਕਿਉਂਕਿ ਗੁਰੂ ਅਰਜਨ ਦੇਵ ਜੀ ਵੀ, ਮਹਾਂਦੇਵ ਵੀ ਤੇ ਪ੍ਰਿਥੀਆ ਵੀ ਤਿੰਨੇ ਪੁੱਤਰ ਸਨ ਗੁਰੂ ਰਾਮਦਾਸ ਜੀ ਦੇ, ਤੇ ਸਭ ਤੋਂ ਵੱਡਾ ਪੁੱਤਰ ਸੀ ਪ੍ਰਿਥੀਆ। ਕੀ ਆ? ਪਹਿਲਾ ਪੁੱਤਰ ਸੀ, ਫਿਰ ਮਹਾਦੇਵ ਸੀ ਅਤੇ ਸਭ ਤੋਂ ਛੋਟੇ ਸਨ ਗੁਰੂ ਅਰਜਨ ਦੇਵ ਜੀ। ਯਾਦ ਰੱਖਣਾ ਹੈ ਦੋਸਤੋ, ਯਾਦ ਰੱਖਣ ਵਾਲੀਆਂ ਗੱਲਾਂ ਹਨ ਇਹ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੁਰੂ ਰਾਮਦਾਸ ਜੀ ਦੇ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਦੋਸਤੋ, ਮੁਗਲਾਂ ਦਾ ਕੁਐਸਚਨ ਜਦੋਂ ਬਣ ਜਾਂਦਾ ਹੈ ਤਾਂ ਉਹ ਮਾਡਰਨ ਹਿਸਟਰੀ, ਮਤਲਬ ਕੀ ਹੈ, ਇੰਡੀਆ ਹਿਸਟਰੀ ਦੇ ਵਿੱਚ ਵੀ, ਇੰਡੀਆ ਜੀਕੇ ਦੇ ਵਿੱਚ, ਪੰਜਾਬ ਜੀਕੇ ਵਿੱਚ, ਪੇਪਰ ਏ ਜਾਂ ਪੇਪਰ ਬੀ ਦੇ ਵਿੱਚ, ਦੋਨਾਂ ਲਈ ਇੰਪੋਰਟੈਂਟ ਹੈ। ਤਾਂ ਦੋਸਤੋ, ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਤਾਂ ਸਾਰਿਆਂ ਨੂੰ ਪਤਾ ਹੈ, ਗੁਰੂ ਅਮਰਦਾਸ ਜੀ ਵੇਲੇ ਅਕਬਰ ਹੋਏ ਹਨ। ਐੜੇ ਤੇ ਅਮਰਦਾਸ, ਐੜੇ ਤੇ ਅਕਬਰ, ਤੇ ਉਹੀ ਕੀ ਹੈ, ਰਾਮਦਾਸ ਵੇਲੇ ਵੀ ਹੋਏ ਹਨ। ਤਾਂ ਦੋਸਤੋ, ਵੈਰੀ ਇੰਪੋਰਟੈਂਟ ਕੁਐਸਚਨ। ਇੱਕ ਕੱਲ ਗੱਲ ਦੱਸੀ ਸੀ, ਇਹ ਕੀ ਸੀ? ਅਨਪੜ੍ਹ ਮੁਗਲ ਸੀ। ਇਹ ਵੀ ਯਾਦ ਰੱਖਣਾ, ਅਨਪੜ੍ਹ ਮੁਗਲ ਸੀ। ਨੈਕਸਟ ਕਹਿੰਦਾ ਹੈ ਦੋਸਤੋ, ਕਿਹੜਾ ਮੁਗਲ ਰਾਜਾ ਗੁਰੂ ਰਾਮਦਾਸ ਜੀ ਨੂੰ ਮਿਲਣ ਆਇਆ ਸੀ? ਹੁਣ ਹਰੇਕ ਗੁਰੂ ਸਾਹਿਬਾਨ ਨੂੰ ਕੋਈ ਨਾ ਕੋਈ ਮਿਲਣ ਆਇਆ ਮੁਗਲ ਤਾਂ ਇੰਪੋਰਟੈਂਟ ਬਣ ਜਾਂਦਾ ਹੈ, ਭਾਵੇਂ ਉਹ ਹਿਸਟਰੀ ਇੰਡੀਆ ਹਿਸਟਰੀ ਦੀ ਗੱਲ ਕਰੀਏ ਤੇ ਭਾਵੇਂ ਉਹ ਪੰਜਾਬ ਹਿਸਟਰੀ ਦੀ ਗੱਲ ਕਰੀਏ ਦੋਸਤੋ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਅਕਬਰ। ਅਕਬਰ ਸੀ ਮੁਗਲ ਰਾਜਾ, ਗੁਰੂ ਰਾਮਦਾਸ ਜੀ ਨੂੰ ਮਿਲਣ ਆਇਆ ਸੀ। ਤਾਂ ਇਸ ਦਾ ਰਾਈਟ ਆਨਸਰ ਹੈ ਅਕਬਰ। ਅਮਰਦਾਸ ਜੀ ਨੂੰ ਵੀ ਅਕਬਰ ਮਿਲਣ ਆਇਆ ਸੀ ਅਤੇ ਗੁਰੂ ਰਾਮਦਾਸ ਜੀ ਨੂੰ ਵੀ ਅਕਬਰ ਮਿਲਣ ਆਇਆ ਸੀ ਜੀ। ਨੈਕਸਟ ਕੁਐਸਚਨ ਆ ਗਿਆ, ਸੱਭਿਆਚਾਰ ਦਾ ਕੁਐਸਚਨ ਬਹੁਤ ਇੰਪੋਰਟੈਂਟ ਹੈ। ਲਾਵਾਂ ਦੀ ਰਸਮ ਕਿਸ ਸਮੇਂ ਕੀਤੀ ਜਾਂਦੀ ਹੈ? ਸ਼ੁਰੂ ਕਿਹੜੇ ਗੁਰੂ ਨੇ ਕਰਵਾਈ ਸੀ? ਕਮੈਂਟ ਬਾਕਸ ਵਿੱਚ ਦੱਸ ਦਿਓ ਦੋਸਤੋ। ਅਤੇ ਕਿਸ ਸਮੇਂ ਕੀਤੀ ਜਾਂਦੀ ਹੈ ਲਾਵਾਂ ਦੀ ਰਸਮ? ਜਨਮ ਦੇ ਸਮੇਂ, ਮੌਤ ਦੇ ਸਮੇਂ, ਵਿਆਹ ਦੇ ਸਮੇਂ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ? ਤਾਂ ਰਾਈਟ ਆਨਸਰ is ਵਿਆਹ ਦੇ ਸਮੇਂ ਲਾਵਾਂ ਦੀ ਰਸਮ ਹੁੰਦੀ ਹੈ। ਤੇ ਦੋਸਤੋ, ਕਿੰਨੀਆਂ ਲਾਵਾਂ ਹਨ? ਚਾਰ ਲਾਵਾਂ ਹਨ ਅਤੇ ਚੌਥੇ ਪਾਤਸ਼ਾਹ ਨੇ ਕੀ ਹੈ, ਲਾਵਾਂ ਦਿੱਤੀਆਂ ਹਨ। ਇਹ ਯਾਦ ਰੱਖਣਾ ਦੋਸਤੋ, ਚਾਰ ਤੋਂ ਕੀ ਹੈ, ਚੌਥੇ ਪਾਤਸ਼ਾਹ ਵੀ ਯਾਦ ਰੱਖਣਾ ਹੈ। ਲਾਵਾਂ ਦੀ ਰਸਮ ਕਿਹਨਾਂ ਦੁਆਰਾ ਸ਼ੁਰੂ ਕੀਤੀ ਗਈ? ਗੁਰੂ ਰਾਮਦਾਸ ਜੀ ਦੁਆਰਾ ਸ਼ੁਰੂ ਕੀਤੀ ਗਈ। ਨੈਕਸਟ ਕੁਐਸਚਨ ਕਹਿੰਦਾ ਹੈ, ਗੁਰੂ ਰਾਮਦਾਸ ਜੀ ਦੁਆਰਾ ਨਿਰਮਾਣ ਕੀਤੇ ਸਰੋਵਰ ਦਾ ਕੀ ਨਾਮ ਸੀ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ। ਰਾਮਦਾਸਪੁਰ ਨਹੀਂ ਸਰ ਜੀ, ਇਹ ਨਹੀਂ ਹੋ ਸਕਦਾ। ਤਾਂ ਕੀ ਹੋ ਸਕਦਾ ਹੈ? ਕਮੈਂਟ ਬਾਕਸ ਵਿੱਚ ਦੱਸੋ ਆਪਦੇ ਵਿਊ।
ਅੰਮ੍ਰਿਤਸਰ, ਸੰਤੋਖਸਰ, ਉਪਰੋਕਤ ਸਾਰੇ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਅੰਮ੍ਰਿਤਸਰ। ਨਿਰਮਾਣ ਕੀਤਾ ਗਿਆ ਸਰੋਵਰ ਦਾ, ਉਹ ਕੀ ਸੀ? ਅੰਮ੍ਰਿਤਸਰ ਸੀ। ਬਾਉਲੀ ਦਾ ਨਿਰਮਾਣ ਕਰਵਾਇਆ ਗਿਆ ਸੀ ਅੰਮ੍ਰਿਤਸਰ ਵਿਖੇ। ਤਾਂ right answer is Amritsar. Next question ਦੀ ਗੱਲ ਕੀਤੀ ਜਾਵੇ ਦੋਸਤੋ, ਜੋ ਇਸ ਵੀਡੀਓ ਦਾ ਲਾਸਟ ਕੁਐਸਚਨ ਹੈ, ਕਹਿੰਦਾ ਹੈ ਸੰਤੋਖਸਰ ਸਰੋਵਰ ਦਾ ਨਿਰਮਾਣ ਕਿਸ ਨੇ ਕੀਤਾ ਸੀ? ਤਾਂ ਸੰਤੋਖਸਰ ਹੈ, ਸੰਤੋਖਸਰ ਹੈ ਦੋਸਤੋ, very important question. Guru Arjan Dev ji ਨੇ ਇਹਨਾਂ ਦਾ ਨਿਰਮਾਣ ਕਰਵਾਇਆ ਸੀ। ਗੁਰੂ ਅਰਜਨ ਦੇਵ ਜੀ ਸਿੱਖਾਂ ਦੇ ਪੰਜਵੇਂ ਗੁਰੂ ਹੋਏ ਹਨ, ਇਹਨਾਂ ਨੇ ਨਿਰਮਾਣ ਕਰਵਾਇਆ ਸੀ। ਤਾਂ ਦੋਸਤੋ, ਜੇਕਰ ਕੁਐਸਚਨ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤਾਂ ਜ਼ਰੂਰ ਕਰ ਦਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਜੋ ਇਹ ਕੁਐਸਚਨ ਸਾਰਿਆਂ ਤੱਕ ਪਹੁੰਚ ਸਕਣ। ਅਤੇ ਜੇਕਰ ਚੈਨਲ ਦੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ, ਸਬਸਕ੍ਰਾਈਬ ਕਰਨਾ ਹੈ ਤਾਂ ਜੋ ਤੁਹਾਨੂੰ ਡੇਲੀ ਕੋਈ ਨਾ ਕੋਈ ਵੀਡੀਓ ਜੋ ਹੁੰਦੀ ਹੈ ਮਿਲਦੀ ਰਹੇ। ਅਤੇ ਜੋ ਪਹਿਲਾਂ ਪਲੇਲਿਸਟ ਵਿੱਚ ਪਈਆਂ ਹਨ, ਉਹਨਾਂ ਵੀਡੀਓ ਨੂੰ ਵੀ ਦੇਖੋ ਤਾਂ ਜੋ ਤੁਹਾਡਾ ਕੀ ਹੈ ਪੇਪਰ ਹੀ ਕਰੈਕ ਨਾ ਹੋਵੇ, ਗੌਰਮੈਂਟ ਜੋਬ ਵੀ ਤੁਸੀਂ ਪ੍ਰਾਪਤ ਕਰ ਲਵੋ। ਗੌਰਮੈਂਟ ਜੋਬ ਨੂੰ ਕਰੈਕ ਕਰਨਾ ਹੈ, ਇਹ ਤੁਸੀਂ ਆਪਦਾ ਏਮ ਰੱਖੋ ਦੋਸਤੋ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।